Pulaangh ਵੱਲੋਂ ਸ਼ੁਰੂ ਕੀਤੇ ਪਿੰਡ ਦੀ ਪਾਰਲੀਮੈਂਟ ਅਤੇ ਪੰਚਾਇਤੀ ਰਾਜ ਸੰਸਥਾਵਾਂ ਦੇ ਐਪੀਸੋਡ ਨੰਬਰ 10 ਵਿੱਚ ਅੱਜ ਆਪਾਂ ਗੱਲ ਕਰਾਂਗੇ ਜਿਲ੍ਹਾ ਪਰਿਸ਼ਦ ਦੀ, ਉਹਦੀ ਬਣਤਰ, ਉਹਦੇ ਕੰਮ, ਉਹਨੂੰ ਹਟਾਉਣ ਦੀ ਵਿਧੀ ਤੇ ਹੋਰ ਕੀ ਕੀ ਕੰਮਕਾਜ, ਕਿਹੜੇ ਅਹੁਦੇਦਾਰੀਆਂ ਉਹਦੇ 'ਚ ਹੁੰਦੀਆਂ ਨੇ। ਜਿਲ੍ਹਾ ਪਰਿਸ਼ਦ ਦੇ ਮੈਂਬਰਾਂ ਦੀ ਚੋਣ ਪੂਰੇ ਜ਼ਿਲ੍ਹੇ ਦੇ ਵਿੱਚੋਂ, ਉਹ ਜ਼ਿਲ੍ਹੇ ਦੀ ਆਬਾਦੀ ਦੇ ਲਿਹਾਜ਼ ਨਾਲ ਹੈ, ਛੋਟਾ ਜ਼ਿਲ੍ਹਾ ਜਾਂ ਵੱਡਾ ਜ਼ਿਲ੍ਹਾ, 15 ਤੋਂ ਲੈ ਕੇ 25 ਮੈਂਬਰ ਚੁਣੇ ਜਾਂਦੇ ਨੇ ਇੱਕ ਜ਼ਿਲ੍ਹੇ ਦੇ ਵਿੱਚੋਂ ਜਿਲ੍ਹਾ ਪਰਿਸ਼ਦ ਲਈ, ਤੇ ਉਹ ਸਿੱਧੀ ਵੋਟਾਂ ਦੇ ਨਾਲ ਚੁਣੇ ਜਾਂਦੇ ਨੇ। ਪਰ ਜ਼ਿਲ੍ਹਿਆਂ ਦੀਆਂ ਜਿਹੜੀਆਂ ਪੰਚਾਇਤ ਸਮਿਤੀਆਂ ਹੁੰਦੀਆਂ ਨੇ, ਉਹਦੇ ਮੈਂਬਰ ਜਿਹੜੇ ਨੇ ਉਹ ਤਾਂ ਨਹੀਂ, ਪਰ ਉਹਦਾ ਚੇਅਰਮੈਨ ਜਿਹੜਾ ਹੁੰਦਾ, ਉਹ ਚੇਅਰਮੈਨ ਐਕਸ ਅਫੀਸ਼ੀਓ, ਮਤਲਬ ਚੇਅਰਮੈਨ ਆਪਣੇ ਆਪ ਦੇ ਵਿੱਚ ਹੀ ਜਿਲ੍ਹਾ ਪਰਿਸ਼ਦ ਦਾ ਮੈਂਬਰ ਵੀ ਬਣ ਜਾਂਦਾ ਬਤੌਰ ਚੇਅਰਮੈਨ ਹੋਣ ਦੇ ਨਾਤੇ। ਔਰ ਦੂਸਰਾ, ਉਸ ਜ਼ਿਲ੍ਹੇ ਦੇ ਵਿੱਚ ਪੈਂਦੇ ਜਿੰਨੇ ਵੀ ਅਸੈਂਬਲੀਆਂ ਨੇ, ਉਹਦੇ ਜਿੰਨੇ MLA ਨੇ, ਉਹ ਵੀ ਜਿਲ੍ਹਾ ਪਰਿਸ਼ਦ ਦੇ ਮੈਂਬਰ ਹੁੰਦੇ ਨੇ। ਤੇ ਇਹਦੇ ਤੋਂ ਇਲਾਵਾ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਿਹੜੇ ਵੀ ਮੈਂਬਰ ਪਾਰਲੀਮੈਂਟ ਦਾ ਵੱਡਾ ਹਿੱਸਾ ਉਹਦੀ ਸੀਟ ਦਾ ਜਿਹੜੇ ਜ਼ਿਲ੍ਹੇ 'ਚ ਪੈਂਦਾ, ਉਹ ਉਸ ਜਿਲ੍ਹਾ ਪਰਿਸ਼ਦ ਦਾ ਮੈਂਬਰ ਵੀ ਹੁੰਦਾ। ਇਹਦਾ ਮਤਲਬ ਇਹ ਇੱਕ ਬਹੁਤ ਮਹੱਤਵਪੂਰਨ ਬਾਡੀ, ਜਿਹਦੇ 'ਚ ਡਾਇਰੈਕਟ ਚੁਣੇ ਗਏ 15 ਤੋਂ 25 ਮੈਂਬਰ, ਬਲਾਕ ਸਮਿਤੀਆਂ ਦੇ ਸਾਰੇ ਚੇਅਰਮੈਨ, ਉਸ ਜ਼ਿਲ੍ਹੇ ਨਾਲ ਸੰਬੰਧਿਤ ਅਸੈਂਬਲੀ ਹਲਕਿਆਂ ਦੇ ਸਾਰੇ MLA ਤੇ ਉਸ ਪਾਰਲੀਮੈਂਟ ਦਾ ਮੈਂਬਰ ਜਿਹੜਾ ਪਾਰਲੀਮੈਂਟ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਇਹਦੇ ਮੈਂਬਰ ਹੁੰਦੇ ਨੇ। ਇਹ ਬਹੁਤ ਮਹੱਤਵਪੂਰਨ ਇਸ ਕਰਕੇ ਬਾਡੀ ਪੰਚਾਇਤੀ ਰਾਜ ਸੰਸਥਾਵਾਂ ਦੇ ਵਿੱਚ ਮੰਨੀ ਜਾਂਦੀ ਹੈ। ਹੁਣ ਇਹਦੇ ਤੋਂ ਬਾਅਦ ਜਦੋਂ ਚੁਣੀ ਜਾਂਦੀ ਹੈ ਤਾਂ ਚੁਣਨ ਤੋਂ ਬਾਅਦ ਉਹਦਾ ਚੇਅਰਮੈਨ ਤੇ ਵਾਈਸ ਚੇਅਰਮੈਨ, ਦੋ ਅਹੁਦਿਆਂ ਤੇ ਚੋਣ ਹੁੰਦੀ ਹੈ। ਚੇਅਰਮੈਨ ਮੈਜੋਰਿਟੀ ਨਾਲ ਚੁਣਿਆ ਜਾਂਦਾ, ਮੈਜੋਰਿਟੀ ਵੋਟਾਂ ਦੇ ਨਾਲ, ਤੇ ਵਾਈਸ ਚੇਅਰਮੈਨ ਵੀ ਮੈਜੋਰਿਟੀ ਵੋਟਾਂ ਦੇ ਨਾਲ ਚੁਣਿਆ ਜਾਂਦਾ। ਦੂਜੀ ਇਹ ਹੁੰਦੀ ਹੈ ਜਿਲ੍ਹਾ ਪਰਿਸ਼ਦ ਤੇ ਚੇਅਰਮੈਨ ਤੇ ਵਾਈਸ ਚੇਅਰਮੈਨ ਤੇ ਮੈਂਬਰ, ਇਹ ਸਾਰੇ ਵੀ ਜਿਵੇਂ ਬਲਾਕ ਸਮਿਤੀਆਂ ਦੇ ਵਿੱਚ, ਜਿਵੇਂ ਪੰਚਾਇਤਾਂ ਦੇ ਵਿੱਚ ਰਿਜ਼ਰਵੇਸ਼ਨ ਹੈ, ਰਾਖਵਾਂਕਰਨ ਹੈ, ਉਹੀ ਰਾਖਵਾਂਕਰਨ ਦਾ ਅਸੂਲ ਇੱਥੇ ਵੀ ਲਾਗੂ ਹੁੰਦਾ ਹੈ। ਇੱਥੇ ਵੀ ਜ਼ਿਲ੍ਹਾ ਪੱਧਰ ਦੇ ਉੱਤੇ ਜਿੰਨੇ ਮੈਂਬਰ ਨੇ, ਉਹਦੀ ਆਬਾਦੀ ਦੇ ਲਿਹਾਜ਼ ਨਾਲ ਦਲਿਤਾਂ ਦੇ ਵਿੱਚੋਂ ਰਾਖਵਾਂਕਰਨ ਦੇ ਤੌਰ ਤੇ ਚੁਣੇ ਜਾਂਦੇ ਨੇ, 50% ਔਰਤਾਂ ਚੁਣੀਆਂ ਜਾਂਦੀਆਂ ਨੇ। ਔਰ ਇਸੇ ਢੰਗ ਨਾਲ ਵਾਈਸ ਚੇਅਰਮੈਨ ਤੇ ਚੇਅਰਮੈਨ ਵੀ 50% ਹਿੱਸਾ ਔਰਤਾਂ ਚੋਂ ਤੇ ਬਾਕੀ ਆਬਾਦੀ ਦੇ ਲਿਹਾਜ਼ ਨਾਲ ਦਲਿਤ ਕਮਿਊਨਿਟੀ ਦੇ ਵਿੱਚੋਂ। ਹਾਂ, ਇਹ ਰਿਜ਼ਰਵੇਸ਼ਨ ਬਦਲਦੀ ਰਹਿੰਦੀ ਹੈ, ਰੋਟੇਸ਼ਨ ਹੋਣੀ ਹੈ ਉਹਦੀ, ਕਦੇ ਕੋਈ ਸੀਟ ਰਿਜ਼ਰਵ ਹੈ, ਕਦੇ ਕੋਈ। ਇਸੇ ਤਰ੍ਹਾਂ ਜਿਲ੍ਹਾ ਪਰਿਸ਼ਦ ਤੇ ਵਾਈਸ ਚੇਅਰਮੈਨ ਦੀ ਵੀ, ਜਿਲ੍ਹਾ ਪਰਿਸ਼ਦ ਦੇ ਚੇਅਰਮੈਨ ਤੇ ਵਾਈਸ ਚੇਅਰਮੈਨ ਦੀ ਵੀ ਕਦੇ ਇੱਕ ਸੀਟ ਦਾ ਵਾਈਸ ਚੇਅਰਮੈਨ ਜਾਂ ਚੇਅਰਮੈਨ ਰਿਜ਼ਰਵ ਹੈ, ਕਦੇ ਦੂਜੀ ਦਾ, ਕਦੇ ਤੀਜੀ ਦਾ। ਉਹ ਜ਼ਿਲ੍ਹਾ ਲੈਵਲ ਦੇ ਉੱਤੇ ਬਦਲਦਾ ਰਹਿਣਾ, ਰੋਟੇਸ਼ਨ 'ਚ ਆਉਣਾ ਸਾਰਿਆਂ ਲਈ ਹੈ ਉਹ ਸਾਰੀ ਦੀ ਸਾਰੀ ਗੱਲ। ਔਰ ਇਹ ਜਿਹੜੇ ਚੇਅਰਮੈਨ ਦੇ ਲੈਵਲ ਦੇ ਉੱਤੇ ਗੱਲ ਹੁੰਦੀ ਹੈ, ਇਹਦੀਆਂ ਮੀਟਿੰਗਾਂ 3 ਮਹੀਨਿਆਂ ਦੇ ਵਿੱਚ ਘੱਟੋ ਘੱਟ ਇੱਕ ਮੀਟਿੰਗ ਹੋਣੀ ਲਾਜ਼ਮੀ ਹੈ, ਔਰ ਤਾਂ ਕਿ ਬਹੁਤ ਬੜਾ ਇੱਕ ਸਿਸਟਮ ਹੈ ਜ਼ਿਲ੍ਹੇ ਦਾ, ਜਿਹੜਾ ਪੇਂਡੂ ਖੇਤਰ ਨਾਲ ਸੰਬੰਧਿਤ ਟੋਟਲ ਕੰਮਕਾਜ ਹੈ, ਪੰਚਾਇਤੀ ਰਾਜ ਸੈਟਅਪ ਦੇ ਵਿੱਚ ਆਉਂਦਾ। ਉਹਦੇ ਨਾਲ ਸੰਬੰਧਿਤ ਜਿੰਨੇ ਮੁਲਾਜ਼ਮ ਆਉਂਦੇ ਨੇ, ਉਹਦੇ ਨਾਲ ਸੰਬੰਧਿਤ ਸਕੀਮਾਂ ਦਾ ਜਿੰਨਾ ਪੈਸਾ ਆਉਂਦਾ ਹੈ, ਉਹਦੇ ਨਾਲ ਸੰਬੰਧਿਤ ਜਿੰਨੀਆਂ ਗ੍ਰਾਂਟਾਂ ਆਉਂਦੀਆਂ ਨੇ, ਉਹ ਸਾਰੇ ਮਾਮਲਿਆਂ ਨੂੰ ਜ਼ਿਲ੍ਹੇ ਦੇ ਵਿੱਚ ਕਿਸ ਢੰਗ ਦੇ ਨਾਲ ਦੇਖਣਾ ਹੈ, ਉਹਦੀ ਸੁਪਰਵਿਜ਼ਨ ਕਰਨੀ ਹੈ, ਅਲਾਟਮੈਂਟ ਕਰਨੀ ਹੈ, ਵੱਖ-ਵੱਖ ਗੱਲ ਕਰਨੀ ਹੈ। ਇੱਥੋਂ ਤੱਕ ਕਿ ਜੇ ਕਈ ਮਾਮਲਿਆਂ 'ਚ ਕਿਤੇ ਮਤਲਬ ਕੁਦਰਤੀ ਆਫਤ ਆ ਜਾਂਦੀ ਹੈ, ਤਾਂ ਜ਼ਿਲ੍ਹਾ ਪਰਿਸ਼ਦ ਆਪਣੇ ਆਪ ਵੀ ਲੱਖ ਰੁਪਏ ਤੱਕ ਦਾ ਉਹਨੂੰ ਕੰਪਨਸੇਸ਼ਨ ਜਾਰੀ ਕਰ ਸਕਦੀ ਹੈ, ਦੇ ਸਕਦੀ ਹੈ ਕਿ ਇੱਥੇ ਇਹਨੂੰ ਇੰਨਾ, ਇੱਥੇ ਇਹਨੂੰ ਇੰਨਾ। ਇਹ ਵੀ ਜ਼ਿਲ੍ਹਾ ਪਰਿਸ਼ਦ ਦਾ ਰਾਈਟ ਹੈ। ਹੁਣ ਜ਼ਿਲ੍ਹਾ ਪਰਿਸ਼ਦ ਨਾਲ ਕੰਮ ਕਰਨ ਵਾਲੇ ਮੁਲਾਜ਼ਮ ਕੌਣ ਹੁੰਦੇ ਨੇ? ਜ਼ਿਲ੍ਹਾ ਪਰਿਸ਼ਦ ਦਾ ਇੱਕ CEO, chief executive ਅਫਸਰ ਇਹ ਮੰਨਿਆ ਜਾਂਦਾ। ਇਹ ਆਮ ਤੌਰ ਤੇ ADC development ਹੁੰਦਾ, ਜਿਹਨੂੰ ਤੁਸੀਂ ADC development ਕਹਿੰਦੇ ਹੋ। ਇੱਕ ਹੋਰ ਡਿਪਟੀ CEO ਵੀ ਲਾਇਆ ਜਾਂਦਾ। ਡਿਪਟੀ CEO panchayat department 'ਚੋਂ ਹੁੰਦਾ, ਉਹ ਲਗਭਗ DDPO level ਦਾ ਅਧਿਕਾਰੀ ਹੁੰਦਾ। DDPO ਨੂੰ ਵੀ ਉਹਦਾ ਚਾਰਜ ਦਿੱਤਾ ਜਾਂਦਾ, ਔਰ ਜਾਂ ਫਿਰ ਕੋਈ ਹੋਰ ਅਫਸਰ ਵੀ, ਇੱਕ ਅਲੱਗਾ ਅਫਸਰ ਵੀ ਜ਼ਿਲ੍ਹਾ ਪਰਿਸ਼ਦ ਦੇ ਤੌਰ ਤੇ ਲਾਇਆ ਜਾਂਦਾ, ਔਰ ਸਕੱਤਰ ਜ਼ਿਲ੍ਹਾ ਪਰਿਸ਼ਦ ਦੇ ਤੌਰ ਤੇ ਵੀ ਕੰਮ ਕਰਦਾ। ਇਹ ਸਾਰੀਆਂ ਜਿਹੜੀ ਉਹਦੇ ਬਣਤਰ ਹੈ, ਉਸ ਪੱਧਰ ਦੇ ਉੱਤੇ ਚੱਲਦੀ ਹੈ। ਤੇ ਹੁਣ ਸਵਾਲ ਇੱਕ ਇਹ ਪੈਦਾ ਹੁੰਦਾ ਕਿ ਅਜੇ ਵੀ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਦੇ ਖਿਲਾਫ ਤੇ ਵਾਈਸ ਚੇਅਰਮੈਨ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਅਸੈਂਬਲੀ ਦੀ ਤਰ੍ਹਾਂ, ਪਾਰਲੀਮੈਂਟ ਦੀ ਤਰ੍ਹਾਂ ਲਿਆਂਦਾ ਜਾ ਸਕਦਾ। ਜਿਵੇਂ ਪਹਿਲਾਂ ਆਪਾਂ ਪੰਚਾਇਤੀ ਰਾਜ ਦੇ ਪੰਚਾਇਤ ਦੀ ਗੱਲ ਕੀਤੀ ਸੀ, ਪੰਚਾਇਤ ਦੇ ਐਕਟ 1994 ਚ ਸੋਧ ਕਰਦੇ ਹੋਏ ਪਹਿਲਾਂ ਪੰਚਾਂ ਚੋਂ sarpanch ਚੁਣੇ ਦਾ ਸਿਸਟਮ ਕਰਤਾ, ਪਰ ਜਦ ਡਾਇਰੈਕਟ ਚੋਣ ਵੀ ਆ ਗਈ, ਸਿੱਧੀ ਚੋਣ ਵੀ ਆ ਗਈ, ਮੁੜ ਕੇ sarpanch ਦੇ ਖਿਲਾਫ ਬੇਭਰੋਸਗੀ ਦਾ ਮਤਾ ਜਾਂ ਨੋ ਕੌਨਫੀਡੈਂਸ ਮੋਸ਼ਨ ਜਿਹੜਾ ਲਿਆਉਣ ਦੀ ਪ੍ਰੋਵੀਜ਼ਨ ਜਿਹੜੀ ਹੈ, ਧਾਰਾ ਖਤਮ ਕਰ ਦਿੱਤੀ ਗਈ। ਪਰ ਜ਼ਿਲ੍ਹਾ ਪਰਿਸ਼ਦ ਚੋਂ ਅਜੇ ਵੀ ਕਾਇਮ ਹੈ 175 ਧਾਰਾ ਹੈ ਪੰਚਾਇਤੀ ਰਾਜ ਕਾਨੂੰਨ ਦੀ, ਜਿਹਦੇ ਤਹਿਤ ਜੇਕਰ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਸਾਰੇ ਮੈਂਬਰ ਨੇ, ਉਹ ਮਹਿਸੂਸ ਕਰਦੇ ਨੇ ਕਿ ਵਾਈਸ ਚੇਅਰਮੈਨ ਜਾਂ ਚੇਅਰਮੈਨ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਪਾ ਰਿਹਾ ਔਰ ਉਹ ਆਪਣੀ ਜੋ ਵੀ ਜ਼ਿੰਮੇਵਾਰੀਆਂ ਨੇ ਨਹੀਂ ਨਿਭਾ ਰਿਹਾ, ਤਾਂ ਜਾਂ ਉਹਨਾਂ ਦੀ ਕੋਆਪਰੇਸ਼ਨ ਲੈ ਕੇ ਨਹੀਂ ਚੱਲ ਰਿਹਾ, ਤਾਂ ਉਹਦੇ ਖਿਲਾਫ ਬੇਭਰੋਸਗੀ ਦਾ ਮਤਾ ਆ ਸਕਦਾ। ਔਰ ਬੇਭਰੋਸਗੀ ਦੇ ਮਤੇ ਦੀ ਐਪਲੀਕੇਸ਼ਨ ਡਿਪਟੀ ਕਮਿਸ਼ਨਰ ਕੋਲ ਜਾਂਦੀ ਹੈ। 7 ਦਿਨ ਦੇ ਅੰਦਰ ਅੰਦਰ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਉਣੀ ਹੁੰਦੀ ਹੈ। ਫਿਰ VOTING ਹੁੰਦੀ ਹੈ। 2/3 ਜ਼ਿਲ੍ਹਾ ਪਰਿਸ਼ਦ ਦੇ ਮੈਂਬਰਾਂ ਦਾ 2/3 ਮੈਂਬਰਾਂ ਦਾ ਮਤਲਬ ਹੈ ਕਿ ਜਿਹਦੇ 'ਚ ਬਲਾਕ ਸੰਮਤੀ ਦੇ ਜਿਹੜੇ ਚੇਅਰਮੈਨ ਨੇ, ਉਹ ਵੀ ਸ਼ਾਮਲ ਹੁੰਦੇ ਨੇ VOTING ਦੇ ਵਿੱਚ। ਤੇ ਉਹ 2/3 ਹਿੱਸਾ ਜਿਹੜਾ ਜੇ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਜਾਂ ਵਾਈਸ ਚੇਅਰਮੈਨ ਜਿਹਦੇ ਖਿਲਾਫ ਬੇਭਰੋਸਗੀ ਦਾ ਮਤਾ ਆਇਆ ਹੋਇਆ, VOTING ਕਰ ਦਿੰਦੇ ਨੇ, ਤਾਂ ਉਹ ਆਪਣੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਤੇ ਫਿਰ ਨਵਾਂ ਚੇਅਰਮੈਨ ਚੋਣ ਦੇ ਰਾਹੀਂ ਉਹ ਚੁਣਿਆ ਜਾਂਦਾ, ਜਿਲ੍ਹਾ ਪਰਿਸ਼ਦ ਦੀ ਚੋਣ ਦੇ ਰਾਹੀਂ ਚੁਣਿਆ ਜਾਂਦਾ। ਔਰ ਇਸੇ ਤਰੀਕੇ ਦੇ ਨਾਲ, ਪਰ ਇੱਕ ਗੱਲ ਜ਼ਰੂਰ ਹੈ, ਇਹ ਜਿਹੜਾ ਐਡਜੋਰਨਮੈਂਟ ਮੋਸ਼ਨ ਹੈ ਜਾਂ ਬੇਭਰੋਸਗੀ ਦਾ ਮਤਾ ਹੈ, ਐਡਜੋਰਨਮੈਂਟ ਮੋਸ਼ਨ ਨਹੀਂ, ਨੋ ਕੌਨਫੀਡੈਂਸ ਮੋਸ਼ਨ ਜਾਂ ਬੇਭਰੋਸਗੀ ਦਾ ਮਤਾ ਹੈ, ਇਹ 2 ਸਾਲ ਤੋਂ ਪਹਿਲਾਂ ਨਹੀਂ ਲਿਆਂਦਾ ਜਾ ਸਕਦਾ। ਘੱਟੋ ਘੱਟ 2 ਸਾਲ ਵੇਟ ਕਰਨੀ ਪਊ, ਜਦ ਤੋਂ ਚੁਣੇਗੀ 2 ਸਾਲ ਉਹਦਾ ਕੰਮਕਾਰ ਦੇਖਣਾ ਪਏਗਾ, ਉਦੋਂ ਬਾਅਦ ਲਿਆਂਦਾ ਜਾ ਸਕਦਾ। ਇੱਕ ਵਾਰ ਜੇ ਮਤਾ ਹਾਰ ਗਿਆ, ਮੰਨ ਲਓ ਤੁਸੀਂ ਮਤਾ ਲਿਆਂਦਾ, ਨਹੀਂ ਸਕਸੈਸਫੁਲ ਹੋਇਆ, ਜਿਹੜਾ ਚੇਅਰਮੈਨ ਜਾਂ ਵਾਈਸ ਚੇਅਰਮੈਨ ਦੇ ਨਾਲ ਹੀ ਬਹੁਤੇ ਮੈਂਬਰ ਖੜ੍ਹ ਗਏ, ਤਾਂ ਦੁਬਾਰਾ ਮਤਾ ਲਿਆਉਣ ਦੇ ਵਾਸਤੇ ਤੁਹਾਨੂੰ 2 ਸਾਲ ਹੋਰ ਇੰਤਜ਼ਾਰ ਕਰਨਾ ਪਏਗਾ। ਫਿਰ ਤੁਸੀਂ ਦੁਬਾਰਾ 2 ਸਾਲ ਤੋਂ ਪਹਿਲਾਂ ਨਹੀਂ ਲਿਆ ਸਕਦੇ, ਪਰ 2 ਸਾਲਾਂ ਤੋਂ ਬਾਅਦ ਫਿਰ ਦੁਬਾਰਾ ਲਿਆ ਸਕਦੇ ਹੋ। ਮਤਲਬ ਇੱਕ ਟੈਨਿਓਰ 'ਚ ਜੇ ਆਪਾਂ ਮੰਨੀਏ, ਇਹਦੀ ਟੈਨਿਓਰ ਜਿਵੇਂ ਪੰਚਾਇਤਾਂ ਦੀ ਹੈ ਉਵੇਂ 5 ਸਾਲ ਤੱਕ ਹੁੰਦੀ ਹੈ। ਉਸੇ ਤਰੀਕੇ ਦੇ ਨਾਲ ਜੇ ਕੋਈ ਅਸਤੀਫਾ ਦੇ ਜੇ, ਜੇ ਕੋਈ ਮੈਂਬਰ ਕਿਸੇ ਹੋਰ ਕਾਰਨ ਕਰਕੇ ਹਟ ਜੇ, ਕਿਸੇ ਦੀ ਮੌਤ ਹੋ ਜੇ, 6 ਮਹੀਨੇ ਦੇ ਅੰਦਰ ਅੰਦਰ ਉਹ ਪੋਸਟ ਭਰਨੀ ਪੈਂਦੀ ਹੈ ਚੋਣ ਦੇ ਰਾਹੀਂ। ਔਰ ਜੇ 6 ਮਹੀਨੇ ਤੋਂ ਘੱਟ ਸਮਾਂ ਰਹਿੰਦਾ ਚੋਣਾਂ ਦੇ ਵਿੱਚ, ਫਿਰ ਉਹ ਭਰਨ ਦੀ ਜ਼ਰੂਰਤ ਨਹੀਂ ਹੁੰਦੀ, ਪਰ ਉਦੋਂ ਬਿਨਾਂ ਇਹ 6 ਮਹੀਨੇ ਦੇ ਅੰਦਰ ਅੰਦਰ ਜਿਹੜੀ ਚੋਣ ਹੈ ਉਹ ਕਰਾਉਣੀ ਪੈਂਦੀ ਹੈ ਜਿਲ੍ਹਾ ਪਰਿਸ਼ਦ ਦੇ ਵਿੱਚ। ਜਿਲ੍ਹਾ ਪਰਿਸ਼ਦ ਮਹੱਤਵਪੂਰਨ ਕਿਵੇਂ ਹੈ? ਹੁਣ ਟੋਟਲ ਜੇ manrega ਦਾ ਜਿਹੜਾ ਟੋਟਲ ਫੰਡ ਆਉਂਦਾ, ਇਹ ਅੱਜ ਤੱਕ ਜਿਹੜਾ ਆਉਂਦਾ ਸੀ ਮੁੱਢਲੇ ਰੂਪ ਦੇ ਵਿੱਚ, ਜਿੰਨਾ ਕੋਈ ਪਿੰਡ ਕੰਮ ਕਰਾਉਂਦਾ ਸੀ ਦਿਹਾੜੀ ਤੇ, ਉਹਦਾ 40% ਮਟੀਰੀਅਲ ਕੰਪੋਨੈਂਟ ਵੀ ਉਸੇ ਲਿਹਾਜ਼ ਨਾਲ ਪਿੰਡ ਨੂੰ ਜਾਂਦਾ ਸੀ। ਪਰ ਇੱਕ ਖਾਸ ਸਮੇਂ ਬਾਅਦ ਹੁਣ ਇਹ ਕਰ ਦਿੱਤਾ ਗਿਆ ਕਿ ਜਿਹੜਾ ਮਟੀਰੀਅਲ ਕਾਸਟ ਦਾ ਫੰਡ ਹੈ ਉਹ ਜ਼ਿਲ੍ਹੇ ਲੈਵਲ ਤੇ ਮੈਨੇਜ ਕੀਤਾ ਜਾਏਗਾ ਔਰ ਉਹ ਜ਼ਿਲ੍ਹਾ ਪਰਿਸ਼ਦ ਦੇ ਰਾਹੀਂ ਮੈਨੇਜ ਕੀਤਾ ਜਾਏਗਾ। ਇਹਦਾ ਮਤਲਬ ਇਹ ਹੈ ਕਿ ਉਹ ਕਿਤੇ ਵੀ ਹੋਰਾਂ ਥਾਵਾਂ ਤੇ ਵੀ ਭੇਜਿਆ ਜਾ ਸਕਦਾ, ਅਲੱਗ-ਅਲੱਗ ਥਾਵਾਂ ਤੇ। ਜੇ ਤੁਹਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਟਰੋਂਗ ਨੇ, ਜਿੱਥੋਂ ਜਿੱਥੋਂ ਤੁਸੀਂ ਚੁਣ ਕੇ ਭੇਜੇ ਨੇ ਆਪੋ ਆਪਣੇ ਹਲਕੇ ਦੇ ਵਿੱਚੋਂ, ਜੇ ਤੁਹਾਡੇ ਬਲਾਕ ਸੰਮਤੀ ਦੇ ਚੇਅਰਮੈਨ ਸਟਰੋਂਗ ਨੇ, ਤੇ ਉਹ ਆਪਣੇ ਹਲਕੇ ਦੇ ਲਈ, ਆਪੋ ਆਪਣੇ ਏਰੀਏ ਦੇ ਲਈ ਜਿੱਥੋਂ ਚੁਣ ਕੇ ਆਏ ਨੇ, ਉਹਦੇ ਲਈ ਲੜਾਈ ਵੀ ਲੜ ਸਕਦੇ ਨੇ। ਦਲੀਲ ਆਧਾਰਿਤ, ਤੱਥਾਂ ਦੇ ਆਧਾਰ ਤੇ ਉਹ ਆਪਣੇ ਫੰਡ ਦੇ ਲਈ ਵੀ ਪੂਰੀ ਜਦੋਜਹਿਦ ਕਰ ਸਕਦੇ ਨੇ। ਪਰ ਜੇ ਉਹਨਾਂ ਨੇ TA DA ਤੇ ਇੱਕ ਚਾਹ ਦਾ ਕੱਪ ਲੈਣਾ ਤਾਂ ਉਹ ਇੱਕ ਅਲੱਗ ਗੱਲ ਹੈ। ਜਿਵੇਂ ਲੋਕ ਇਹ ਕਹਿੰਦੇ ਨੇ ਕਿ ਇਸ ਤਰੀਕੇ ਦਾ ਕੰਮ ਜਿਹੜਾ ਆਉਂਦਾ, ਨਾਰਮਲੀ ਉਹਨਾਂ ਨੂੰ TA DA ਮਿਲਦਾ, ਤੇ ਬਾਕੀ ਇਹ ਸਾਰਾ ਮਾਮਲਾ ਹੈ। ਹਾਂ, ਜਿਲ੍ਹਾ ਪਰਿਸ਼ਦ ਲੈਵਲ ਤੇ ਜ਼ਰੂਰ ਹੈ, ਜਿਹੜਾ ਉਹਦੇ ਚੇਅਰਮੈਨ ਲੈਵਲ ਤੇ ਗੱਡੀ ਮਿਲਦੀ ਹੈ, ਸਟਾਫ ਮਿਲਦਾ ਹੈ, ਬਾਕੀ ਦਾ ਸਾਰਾ ਕੁਝ ਹੈ। ਔਰ ਵੱਡੇ ਅਫਸਰ ਨੇ, ਜਿਹੜੇ ਬੰਦੇ, ਜਿਹੜੇ ਅਫਸਰ CEO ਵੀ ਨੇ, ਡਿਪਟੀ CEO ਵੀ ਨੇ, ਉਹਨਾਂ ਦਾ ਮਾਸਟਰ ਜਿਹੜਾ ਹੈ ਉੱਪਰ ਬੌਸ, ਉਹ ਜਿਲ੍ਹਾ ਪਰਿਸ਼ਦ ਦਾ ਚੇਅਰਮੈਨ ਹੈ। ਇਸੇ ਢੰਗ ਨਾਲ ਹੁਣ ਇਹ ਜਿਲ੍ਹਾ ਪਰਿਸ਼ਦ ਦੇ ਚੇਅਰਮੈਨਾਂ ਨੇ ਦੇਖਣਾ ਕਿ ਉਹ ਬੌਸ ਹੈਗੇ ਨੇ, ਕਹਾਉਂਦੇ ਨੇ, ਕਰਦੇ ਨੇ ਉਹ ਕੰਮ ਜਾਂ ਨਹੀਂ, ਔਰ ਜੇ ਜਾਂ ਨਹੀਂ ਕਰਦੇ, ਜਾਂ ਫਿਰ ਜਿਵੇਂ ਬਲਾਕ ਸੰਮਤੀ ਦੇ ਚੇਅਰਮੈਨ ਨੂੰ BDPO ਚਲਾਉਂਦਾ, ਉਵੇਂ ਜਿਲ੍ਹਾ ਪਰਿਸ਼ਦ ਦੇ ਚੇਅਰਮੈਨ ਨੂੰ ADC development ਚਲਾਉਂਦਾ, ਜਾਂ ਜਿਹੜਾ ਉਹਨਾਂ ਦਾ CEO ਹੈ ਜਾਂ ਡਿਪਟੀ CEO ਚਲਾਉਂਦਾ। ਇਹ ਪ੍ਰੈਕਟੀਕਲੀ ਅਲੱਗ ਦੇਖਣ ਦੀਆਂ ਚੀਜ਼ਾਂ ਨੇ।
ਜਿਲ੍ਹਾ ਪਰਿਸ਼ਦ ਦੀ ਆਪਣੀ ਆਮਦਨ ਕਿਵੇਂ ਹੋਣੀ ਹੈ, ਕਿਵੇਂ ਉਹਨਾਂ ਪਿੰਡਾਂ ਦੇ ਵਿੱਚੋਂ ਥਰੂ ਪੰਚਾਇਤਾਂ, ਬਲਾਕ ਸੰਮਤੀ ਆਪਣੇ ਤਰੀਕੇ ਨਾਲ ਗੱਲ ਕਰਨੀ ਹੈ, ਉਹ ਅਗਲੇ ਉਹ ਸਾਰੇ ਦੇ ਸਾਰੇ ਜਿਹੜੇ 29 ਡਿਪਾਰਟਮੈਂਟਾਂ ਦੀ ਗੱਲ ਹੁੰਦੀ ਹੈ, ਸੰਵਿਧਾਨ ਦੇ ਮੁਤਾਬਕ, 73ਵੀਂ ਸੋਧ ਦੇ ਮੁਤਾਬਕ ਇਹਨਾਂ ਨੂੰ ਸੌਂਪੇ ਜਾਣੇ ਸੀ। ਉਹ ਸਾਰੇ ਮੁਲਾਜ਼ਮ, ਬਾਕੀ ਉਹਨਾਂ ਦਾ ਕੇਡਰ ਜ਼ਿਲ੍ਹਾ ਲੈਵਲ 'ਤੇ ਹੋਣਾ ਔਰ ਉਹਦੀ ਦੇਖ ਰੇਖ ਸਾਰੀ ਜ਼ਿਲ੍ਹਾ ਪਰਿਸ਼ਦ ਦੇ ਹਵਾਲੇ ਹੁੰਦੀ ਹੈ। ਫਾਈਨਾਂਸ ਵੀ ਇਸੇ ਮਾਮਲੇ ਦੇ ਵਿੱਚ ਜਾਂਦਾ। ਜਿਵੇਂ ਕਰਨਾਟਕਾ ਦਾ ਲਗਭਗ 40% ਬਜਟ ਜ਼ਿਲ੍ਹਾ ਪਰਿਸ਼ਦ ਦੇ ਰਾਹੀਂ ਜਾਂਦਾ ਜਿਹੜਾ ਵੀ ਸਾਰਾ। ਇਸੇ ਕਰਕੇ ਕਿਹਾ ਜਾਂਦਾ ਕਿ ਡਿਪਟੀ ਕਮਿਸ਼ਨਰ ਲੱਗਣ ਤੋਂ ਵੀ ਜ਼ਿਆਦਾ ਉੱਥੇ ਲੋਕ ਜ਼ਿਲ੍ਹਾ ਪਰਿਸ਼ਦ ਦਾ ਸਕੱਤਰ ਜਾਂ CEO ਲੱਗਣਾ ਪਸੰਦ ਕਰਦੇ ਨੇ, ਕਿਉਂਕਿ ਜਿੱਥੇ ਪੈਸਾ, ਜਿੱਥੇ ਗ੍ਰਾਂਟਾਂ ਜ਼ਿਆਦਾ ਦਿੱਤੀਆਂ ਜਾ ਸਕਦੀਆਂ ਨੇ, ਲੋਕਾਂ ਦੀ ਸੱਦ ਪੁੱਛ, ਲੋਕ ਆਉਂਦੇ ਨੇ ਤੁਹਾਡੇ ਤੱਕ, ਤੁਹਾਡੇ ਤੋਂ ਮੰਗ ਕਰਦੇ ਨੇ, ਉਹ ਲਾਜ਼ਮੀ ਹੈ ਕਿ ਪੈਸੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸੀਟਾਂ ਨੇ ਜਾਂ ਪਾਵਰ ਨਾਲ ਜੁੜੀਆਂ ਹੋਈਆਂ ਜਿਹੜੀਆਂ ਸੀਟਾਂ ਨੇ, ਉੱਥੇ ਲੱਗਣਾ ਲੋਕ ਜ਼ਿਆਦਾ ਪਸੰਦ ਕਰਦੇ ਨੇ। ਕੇਰਲਾ ਦੇ ਵਿੱਚ ਵੀ ਇਹ ਕਾਫੀ ਮਜ਼ਬੂਤੀ ਨਾਲ ਚੱਲ ਰਿਹਾ। ਸਾਡੇ ਜ਼ਿਲ੍ਹਿਆਂ ਦੇ ਲੈਵਲ 'ਤੇ ਅਜੇ ਉਹਨਾਂ ਗੱਲਾਂ ਨੂੰ ਵਾਚਿਆ ਜਾਣਾ, 29 ਡਿਪਾਰਟਮੈਂਟਾਂ ਨੂੰ ਵੀ, ਫਾਈਨਾਂਸ ਨੂੰ ਵੀ, ਉਹਦੇ ਮੁਲਾਜ਼ਮਾਂ ਨੂੰ ਵੀ, ਉਹ ਕਿਸ ਢੰਗ ਨਾਲ ਲਏ ਜਾਣ ਇਹ ਸਾਰੇ ਦੇ ਸਾਰੇ। ਇਹ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵਾਈਸ ਚੇਅਰਮੈਨ ਜ਼ਿਲ੍ਹਾ ਪਰਿਸ਼ਦ, ਉਹਨਾਂ ਦੇ ਮੈਂਬਰ, ਪੰਚਾਇਤਾਂ ਦੇ ਮੈਂਬਰ, ਬਲਾਕ ਸੰਮਤੀਆਂ ਦੇ ਮੈਂਬਰ, ਇਹ ਬੜਾ ਵੱਡਾ ਇੱਕ ਦਾਇਰਾ ਹੈ ਜਿਹੜਾ ਚੁਣੇ ਹੋਏ ਨੁਮਾਇੰਦਿਆਂ ਦਾ। ਜੇ ਇਹ ਠੀਕ ਤਰੀਕੇ ਨਾਲ ਸਮਝ ਕੇ ਆਪਣਾ ਕੰਮ ਕਰਨ ਲੱਗ ਜਾਣ ਤਾਂ ਪਿੰਡਾਂ ਦੇ ਵਿੱਚ ਬਹੁਤ ਵੱਡੀ ਯੋਗਦਾਨ ਇਹਨਾਂ ਦਾ ਹੋ ਸਕਦਾ। ਬਹੁਤ ਸਾਰੀਆਂ ਸਕੀਮਾਂ ਸਹੀ ਰੂਪ ਦੇ ਵਿੱਚ ਲਾਭਪਾਤਰੀਆਂ ਤੱਕ ਪਹੁੰਚ ਸਕਦੀਆਂ ਨੇ। ਇਹ ਹੁਣ ਤੁਸੀਂ ਧਿਆਨ ਰੱਖਣਾ ਸਾਰਿਆਂ ਨੇ, ਤੁਹਾਡੇ ਕੋਲ ਵੀ ਹੈ, ਕਿਉਂਕਿ ਜੇ ਇਹ ਤਾਕਤ ਵੀ ਹੋਵੇ ਕਿਸੇ ਨੂੰ ਤੁਸੀਂ ਸਮੇਂ ਤੋਂ ਪਹਿਲਾਂ ਵੀ ਹਟਾ ਸਕਦੇ ਹੋ, ਤਾਂ ਤੁਹਾਡੇ ਮੈਂਬਰਾਂ ਤੇ ਤੁਹਾਡੇ ਜ਼ਿਲ੍ਹਾ ਪ੍ਰੀਸ਼ਦਾਂ ਤੇ ਤੁਹਾਡਾ ਪ੍ਰੈਸ਼ਰ ਰਹਿਣਾ ਚਾਹੀਦਾ। ਤਾਂ ਉਹ ਦਬਾਅ ਜਿਹੜਾ ਉਹ ਜਵਾਬਦੇਹੀ ਦਾ ਦਬਾਅ ਹੈ, ਇਹੀ ਸ਼ਾਇਦ ਲੋਕਾਂ ਨੂੰ ਕੰਮ ਕਰਨ ਲਾਊ, ਲੋਕਾਂ ਨੂੰ ਉਸ ਪਾਸੇ ਵੱਲ ਲਾਊਗਾ। ਔਰ ਤੁਸੀਂ ਇਹਦਾ ਧਿਆਨ ਵੀ ਰੱਖਣਾ ਔਰ ਸਾਰੇ ਮੈਂਬਰਾਂ ਨੂੰ ਵੀ ਇਹ ਜ਼ਰੂਰ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਆਉਣ ਵਾਲੀਆਂ ਚੋਣਾਂ ਵੀ ਲੜਨਗੇ, ਉਹਨਾਂ ਨੂੰ ਵੀ ਆਪਣੇ ਕਾਨੂੰਨ, ਆਪਣੇ ਹੱਕ, ਆਪਣੇ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ। ਜੇ ਉਹਨਾਂ ਨੂੰ ਪਤਾ ਹੋਏਗਾ ਤਾਂ ਉਹ ਅਫਸਰਾਂ ਤੋਂ ਵੀ ਕੰਮ ਕਰਾ ਸਕਣਗੇ, ਤਾਂ ਉਹ ਆਪਣੇ ਪੂਰੇ ਜ਼ਿਲ੍ਹੇ ਦੀ ਤੇ ਆਪਣੇ ਰਲ ਕੇ ਘੱਟੋ ਘੱਟ ਪਿੰਡਾਂ ਜਿਨ੍ਹਾਂ ਨੂੰ ਪਛੜੇ ਸਮਝਿਆ ਜਾਂਦਾ, ਜਿਹੜੇ ਯੋਜਨਾਬੰਦੀਆਂ ਚੋਂ ਪਛੜ ਗਏ ਨੇ, ਉਹਨਾਂ ਦੇ ਲਈ ਕੋਈ ਯੋਗਦਾਨ ਪਾ ਸਕਣਗੇ। ਧੰਨਵਾਦ, ਤੁਸੀਂ ਦੇਖਦੇ ਰਹੋ pulaangh।